ਉਹ ਹੋ ਗਿਆ ਹੱਥ ਤਾਂ ਚੱਲ ਪੂਰਾ ਕੱਟ।
ਵਾਹਿਗੁਰੂ ਜੀ, ਚਾय ਬ੍ਰੈਡ, ਚਾय ਬ੍ਰੈਡ।
ਚਾਹ ਪ੍ਰਸ਼ਾਦਾ।
ਪਾਣੀ ਲੈ ਲੈ ਬਾਬਾ, ਮੈਨੂੰ ਦੇ ਦੇ।
ਚਾਹ ਸਾਰੀ 10 ਰੁਪਏ ਦੀ ਚੀਜ਼ ਹੈ।
ਕਿਹੜਾ ਕਿਹੜਾ ਲੰਗਰ ਦੇ ਵਿੱਚ ਕਿਆ ਕਿਆ ਸਮੱਗਰੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ 6 ਤਰੀਕ ਨੂੰ ਰਾਤਰੀ ਫੇਰੀਆਂ ਸ਼ੁਰੂ ਕੀਤੀਆਂ ਸੀ, ਉਸ ਦਿਨ ਤੋਂ ਨਿਰੰਤਰ ਚੱਲ ਰਿਹਾ ਹੈ, ਜੋ ਕਿ ਕੱਲ੍ਹ 30 ਤਰੀਕ ਨੂੰ ਸੰਪੂਰਨਤਾ ਦੀ ਅਰਦਾਸ ਕੀਤੀ ਜਾਏਗੀ। ਅਤੇ ਇਹਦੇ ਵਿੱਚ ਸਮੂਹ ਸ਼ਹਿਰ ਵਾਸੀਆਂ ਨੇ ਅਤੇ ਵਪਾਰ ਮੰਡਲ ਨੇ, ਸਿੱਖ ਮਿਸ਼ਨਰੀ ਕਾਲਜ ਤੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਸ਼ਹਿਰ ਵਾਸੀਆਂ ਨੇ ਜੋ ਰਾਤਰੀ ਫੇਰੀ ਤੇ ਸੇਵਾ ਕੀਤੀ ਅਤੇ ਲੰਗਰ 'ਚ ਸੇਵਾ ਕੀਤੀ, ਸਭ ਦਾ ਬਹੁਤ ਬਹੁਤ ਧੰਨਵਾਦ। ਅਤੇ ਖਾਸ ਤੌਰ ਤੇ ਮੈਂ ਰਾਜਪੁਰੇ ਦੀ ਸੰਗਤ ਦਾ ਧੰਨਵਾਦ ਕਰਦਾ, ਉਹਨਾਂ ਨੇ 3 ਦਿਨ ਇਸ ਲੰਗਰ 'ਚ ਆ ਕੇ ਬਹੁਤ ਭਾਰੀ ਸੇਵਾ ਕੀਤੀ ਤੇ ਬਹੁਤ ਵੱਡਾ ਯੋਗਦਾਨ ਪਾਇਆ। ਅਤੇ ਧੰਨਵਾਦ ਕਰਦਾ ਮੈਂ ਸਮੂਹ ਸੰਗਤਾਂ ਦਾ, ਜਿਨ੍ਹਾਂ ਨੇ ਆ ਕੇ ਸਾਨੂੰ ਸਹਿਯੋਗ ਦਿੱਤਾ, ਲੰਗਰ ਵਰਤਾਉਣ ਦੀ ਸੇਵਾ ਕੀਤੀ ਅਤੇ ਸ਼ਹਿਰ ਵਾਸੀਆਂ ਵੱਲੋਂ ਪੂਰਾ ਸਹਿਯੋਗ ਹੈ।
ਪਨੀਰ।
ਅਤੇ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ, ਦੇਸ਼ ਵਿਦੇਸ਼ ਬੈਠਿਆਂ ਨੂੰ, ਕਿ ਇਹ 350 ਸਾਲਾ ਸ਼ਤਾਬਦੀ ਸਮਾਰੋਹ ਇਹ ਬਾਰ-ਬਾਰ ਨਹੀਂ ਆਉਣਾ। ਇਸ ਆ ਕੇ ਗੁਰੂ ਘਰ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਮਹਾਨ ਦਿਨ ਅੱਜ ਆਇਆ ਹੈ ਸਾਡੀ ਜ਼ਿੰਦਗੀ 'ਚ, ਅਗਲੀ ਵਾਰ ਪਤਾ ਆਉਣਾ ਕਿ ਨਹੀਂ ਆਉਣਾ। ਸੋ ਕਿਰਪਾ ਕਰਕੇ ਸਮੂਹ ਸੰਗਤ ਦੇਸ਼ ਵਿਦੇਸ਼ ਦੀ ਆ, ਪੂਰਾ ਸਾਲ ਪ੍ਰੋਗਰਾਮ ਚੱਲਦੇ ਨੇ, ਇਹਨਾਂ 'ਚ ਦਰਸ਼ਨ ਦਿਓ। ਵਾਹਿਗੁਰੂ ਜੀ।
ਦੇ ਰਹੇ ਹੋ ਸੰਗਤ?
ਇਹ ਲੰਗਰ ਨੂੰ ਅੱਜ 25 ਦਿਨ ਹੋ ਗਏ ਆ ਚੱਲਦੇ ਨੂੰ ਅਤੇ ਕੱਲ੍ਹ ਦਾ ਦਿਨ ਹੋਰ ਚੱਲੇਗਾ।
ਠੀਕ ਹੈ ਜੀ।
ਅਤੇ ਲੰਗਰ 'ਚ ਜੋ ਵੀ ਸਮੱਗਰੀ ਬਣਦੀ ਆ, ਦਾਲ, ਕੜ੍ਹੀ, ਚਾਵਲ, ਪਾਣੀ, ਚਾਹ ਬ੍ਰੈਡ, ਮਟਰ ਪਨੀਰ, ਸ਼ਾਹੀ ਪਨੀਰ, ਖੀਰ, ਕੜ੍ਹੀ ਔਰ ਰਾਇਤਾ ਵਗੈਰਾ ਸਾਰਾ ਕੁਛ ਹੀ ਬਣ ਰਿਹਾ ਹੈ।
ਜੀ, ਬ੍ਰੈਡ, ਕਦੋਂ ਤੋਂ ਸ਼ੁਰੂ ਹੋ ਜਾਂਦਾ ਸੀਗਾ ਲੰਗਰ?
ਇਹ 6 ਤਰੀਕ ਨੂੰ ਸ਼ੁਰੂ ਕੀਤਾ ਸੀ ਜੀ।
ਸਵੇਰੇ ਦਿਨ?
6 ਤਰੀਕ ਨੂੰ।
ਅੱਛਾ ਜੀ।
ਗੁਰਦੁਆਰਾ ਸੀਸਗੰਜ ਸਾਹਿਬ ਸ਼ੁਰੂ ਕੀਤਾ ਸੀ ਜੀ ਤੇ ਉਸ ਤੋਂ ਬਾਅਦ 22 ਤਰੀਕ ਤੋਂ ਇੱਥੇ ਚੱਲ ਰਿਹਾ ਹੈ।
ਕਿੰਨੀ ਕੁ ਸੰਗਤ ਆ ਰਹੀ ਹੈ?
ਲੱਖਾਂ ਦੀ ਗਿਣਤੀ ਸੰਗਤ ਆ ਕੇ ਪ੍ਰਸ਼ਾਦਾ ਛਕ ਰਹੀ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਆ ਕੇ ਪ੍ਰਸ਼ਾਦਾ ਛਕਿਆ, ਜਿਨ੍ਹਾਂ ਨੇ ਸੇਵਾ ਕੀਤੀ। ਸਭ ਦਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਨਾਲ ਦੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਲ ਮਿਲ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।